ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ ਦਾ ਨੇਮ ਆਫ ਕੁਆਲਿਟੀ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ। ਪਿਛਲੇ ਸਾਲ ਦੀ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਵੀਜ਼ਿਆਂ ਦੇ ਰਿਜ਼ਲਟ ਆਣੇ ਸਟਾਰਟ ਹੋ ਗਏ ਨੇ। ਸੋ ਅੱਜ ਪਹਿਲੇ ਦਿਨ ਹੀ ਸਾਡੇ ਪੰਜ ਵੀਜ਼ਾ ਆਏ ਨੇ ਜੀ। ਤਿੰਨ ਸਾਡੀਆਂ ਪਾਸਪੋਰਟ ਰਿਕੁਐਸਟ ਲੈਟਰ ਆਈਆਂ ਸੀ। ਅਸੀਂ ਆਲਰੇਡੀ ਆਪਣੀ ਵੀਡੀਓ ਮੈਂਸ਼ਨ ਕਰ ਚੁੱਕੇ ਹਾਂ ਕਿ ਪਹਿਲੀ ਤਰੀਕ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫੈਮਿਲੀ ਦਾ ਸੁਪਨਾ ਪੂਰਾ ਹੋਇਆ ਸੀ ਵਿਦਆਊਟ ਸਪਾਂਸਰਸ਼ਿਪ ਹੋਟਲ ਬੁਕਿੰਗ ਤੇ। ਸੋ ਅੱਜ ਹੀ ਸਾਨੂੰ ਦੋ ਪਾਸਪੋਰਟ ਵੀ ਰਿਸੀਵ ਹੋਏ ਨੇ। ਸਾਡੇ ਕਲਾਇੰਟ ਆ ਜੀ ਬਹੁਤ ਅੱਛੇ, ਅ, ਬਲਜੀਤ ਕੌਰ ਮੈਮ ਹੈ ਜੀ, ਇਹਨਾਂ ਦਾ ਮਲਟੀਪਲ ਵੀਜ਼ਾ ਲੱਗਾ ਜੀ ਕੈਨੇਡਾ ਦਾ ਔਰ ਇਹਨਾਂ ਨੂੰ ਸਪਾਂਸਰਸ਼ਿਪ ਸੀ, ਇਹਨਾਂ ਦੀ ਬੇਟੀ ਨੇ ਸਪਾਂਸਰ ਕੀਤਾ ਸੀ। ਸੋ ਇਹਨਾਂ ਦਾ ਸੁਪਨਾ ਦੋ ਹਜ਼ਾਰ ਚੌਵੀ ਦੇ ਵਿੱਚ ਪੂਰਾ ਹੋਇਆ ਜੀ। ਨਵਾਂ ਸਾਲ ਇਹਨਾਂ ਨੇ ਬਹੁਤ ਹੀ ਅੱਛਾ ਰਿਹਾ। ਸੋ ਇਹਨਾਂ ਨੂੰ ਪਾਸਪੋਰਟ ਜਿਹੜਾ ਹੈ ਜੀ ਲਿ- ਅ, ਦਿੰਦੇ ਆ। ਮੈਮ, ਵੈਸਟਰਨ ਪਾਥ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡਾ ਤਾਂ ਤੁਹਾਡੇ ਬੇਟੇ ਦਾ, ਫਾਦਰ ਸਾਹਿਬ ਵੀਜ਼ਾ ਰਿਸੀਵ ਕਰਨ ਆਏ ਆ, ਸੋ ਬੇਟੇ ਦਾ ਵੀਜ਼ਾ ਲੱਗਾ ਜੀ, ਨਾਲ ਮੈਮ ਦਾ ਲੱਗਾ, ਤੇ ਕੁਝ ਵੈਸਟਰਨ ਪਾਥ ਬਾਰੇ ਕਹਿਣਾ ਚਾਹੁੰਦੇ ਹੋ ਸਾਡੇ ਫਾਲੋਅਰਸ ਨੂੰ ਦੱਸੋ, ਕਿਉਂਕਿ ਬਹੁਤ ਵਾਰੀ ਕੀ ਹੁੰਦਾ ਕਿ ਜਦੋਂ ਅਸੀਂ ਕੋਈ ਗੱਲ ਕਰਦੇ ਹਾਂ ਕਲਾਇੰਟ ਨੂੰ ਇੰਨਾ ਅ, ਯਕੀਨ ਨਹੀਂ ਹੁੰਦਾ, ਬਟ ਤੁਹਾਡੇ ਕਹਿਣ ਦਾ ਕਾਫੀ ਯਕੀਨ ਹੋਣਾ ਕਿ ਤੁਹਾਡਾ ਸਾਡੇ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ।
ਓਕੇ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜੀਤ ਹੈ ਤੇ ਮੈਂ ਕੈਨੇਡਾ ਲਈ ਇਹਨਾਂ ਕੋਲ ਅਪਲਾਈ ਕੀਤਾ। ਮੈਂ ਪਹਿਲਾਂ ਦੋ ਵਾਰੀ ਜਲੰਧਰ ਅਪਲਾਈ ਕੀਤਾ ਸੀਗਾ, ਪਰ ਦੋ ਵਾਰੀ ਰਿਫਿਊਜ਼ ਹੋ ਗਿਆ। ਮੈਨੂੰ ਇੱਥੇ ਦਾ ਇਹਨਾਂ ਦਾ ਵੈਸਟਰਨ ਪਾਥ ਦਾ ਕਿਸੇ ਨੇ ਦੱਸਿਆ ਨਾ, ਤੇ ਮੈਂ ਇੱਥੇ ਆਈ ਹਾਂ ਤੇ ਮੈਨੂੰ ਦੋ ਮਹੀਨੇ ਦੇ ਵਿੱਚ ਮੇਰਾ ਵੀਜ਼ਾ ਲੱਗ ਗਿਆ, ਤਾਂ ਮੇਰੇ ਬੇਟੇ ਦਾ ਵੀ ਲੱਗ ਗਿਆ, ਤਾਂ ਅਸੀਂ ਮੈਨੂੰ ਬਹੁਤ ਖੁਸ਼ੀ ਹੋਈ ਹੈ। ਉਹ ਵੀ ਨਵੇਂ ਸਾਲ ਦੇ ਵਿੱਚ ਸਾਨੂੰ ਇਹ ਖੁਸ਼ੀ ਮਿਲੀ ਹੈ। ਓਕੇ thank you.
ਸੋ ਨ- ਨਵੇਂ ਸਾਲ ਦਾ ਪਹਿਲਾ ਡੇ ਹੈ ਜੀ ਅੱਜ ਔਰ ਨਵਾਂ ਸਾਲ ਅ, ਬਾਬਾ ਨਾਨਕ ਚੜ੍ਹਦੀ ਕਲਾ ਰੱਖੇ ਜੀ, ਸਾਰੇ ਪਰਿਵਾਰ ਨੂੰ ਖੁਸ਼ੀਆਂ ਲੈ ਕੇ ਆਵੇ।
ਹਾਂਜੀ।
ਜਿਸ ਤਰ੍ਹਾਂ ਪਿਛਲੇ ਸਾਲ ਦੇ ਵਿੱਚ ਅਸੀਂ ਫੈਮਲੀਜ਼ ਦੇ ਸੁਪਨੇ ਪੂਰੇ ਕੀਤੇ ਸੀ, ਇਸ ਸਾਲ ਦੇ ਵਿੱਚ ਵੀ ਅਸੀਂ ਤੁਹਾਡੇ ਬਾਹਰ ਜਾਣ ਦੇ ਸੁਪਨੇ ਨੂੰ ਪੂਰਾ ਕਰ ਸਕੀਏ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਵੈਸਟਰਨ ਪਾਥ ਦੇ ਹੈੱਡ ਆਫਿਸ ਮਿਲ ਸਕਦੇ ਹੋ। ਵੈਸਟਰਨ ਪਾਥ ਲਗਾਤਾਰ ਰਿਫਿਊਜ਼ ਹੋਏ ਵੀਜ਼ਾ ਵੀ ਲੈ ਰਿਹਾ। ਸੋ ਵਧੇਰੇ ਜਾਣਕਾਰੀ ਲਈ ਵੈਸਟਰਨ ਪਾਥ ਦੇ ਹੈੱਡ ਆਫਿਸ ਅੱਜ ਹੀ ਪਹੁੰਚੋ।